ਲੁਧਿਆਣਾ ਪੱਛਮੀ ਜ਼ਿਮਣੀ ਚੋਣ ਲਈ BJP ਦੇ ਉਮੀਦਵਾਰ ਫਾਈਨਲ। BJP ਕਿਸ ਨੂੰ ਟਿਕਟ ਦੇਣ ਜਾ ਰਹੀ ਹੈ, ਕਿਹਦਾ ਨਾਂ ਚਰਚਾ 'ਚ ਹੈ, ਕਿਹਦੇ ਨਾਂ ਨੂੰ ਲੈ ਕੇ ਵੱਡੀ ਬੈਠਕ ਕਰ ਲਈ ਗਈ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਟੱਕਰ ਦੇਣ ਦੇ ਲਈ BJP ਕਿਸ ਨੂੰ ਮੈਦਾਨ 'ਚ ਉਤਾਰਨ ਜਾ ਰਹੀ ਹੈ, ਇਹ ਗੱਲਾਂ ਸਾਫ਼ ਹੋ ਗਈਆਂ ਨੇ। ਕੀ ਜਾਣਕਾਰੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲੁਧਿਆਣਾ ਜ਼ਿਮਣੀ ਚੋਣ ਇੱਕ ਵਾਰ ਫਿਰ ਪੰਜਾਬ ਦਾ ਸਿਆਸੀ ਮਾਹੌਲ ਭਖਾਉਣ ਜਾ ਰਹੀ ਹੈ। ਲੁਧਿਆਣਾ ਜ਼ਿਮਣੀ ਚੋਣ ਨੂੰ ਲੈ ਕੇ ਸਾਰੀਆਂ ਪਾਰਟੀਆਂ ਕਮਰ ਕੱਸੇ ਕੱਸ ਰਹੀਆਂ ਨੇ। ਆਮ ਆਦਮੀ ਪਾਰਟੀ ਦਾ ਕਮਰ ਕੱਸਾ ਕਾਫੀ ਟਾਈਮ ਦਾ ਕੱਸ ਕੇ ਮੈਦਾਨ 'ਚ ਵੀ ਨਿੱਤਰ ਆਈ ਹੈ। ਚੋਣ ਰੈਲੀਆਂ, ਪ੍ਰਚਾਰ ਵੀ ਸੰਜੀਵ ਅਰੋੜਾ ਨੇ ਸ਼ੁਰੂ ਕਰਤਾ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਬਣਾਇਆ ਤੇ ਉਹ ਇਸ ਸਮੇਂ ਪੰਜਾਬ ਤੋਂ ਰਾਜ ਸਭਾ ਦੇ ਮੈਂਬਰ ਵੀ ਨੇ। ਸਵਾਲ ਇਹ ਹੈ ਕਿ ਕਾਂਗਰਸ ਵੀ ਤਿਆਰ ਕਰ ਚੁੱਕੀ ਹੈ, ਇੱਕ ਤਰ੍ਹਾਂ ਨਾਲ ਅਧਿਕਾਰਤ ਐਲਾਨ ਬਾਕੀ ਹੈ, ਬਾਕੀ ਤਾਂ ਭਾਰਤ ਭੂਸ਼ਣ ਆਸ਼ੂ ਦੇ ਨਾਂ ਤੇ ਮੋਹਰ ਲੱਗੀ ਹੋਈ ਹੈ। ਰਹਿ ਗਈ ਪਿੱਛੇ ਭਾਜਪਾ। ਭਾਜਪਾ ਇਸ ਚੀਜ਼ ਨੂੰ ਲੈ ਕੇ ਬੜੀ ਸਤਰਕ ਹੈ। ਭਾਜਪਾ ਦੇ ਵੱਲੋਂ ਲਗਭਗ ਤੈਅ ਕਰ ਲਿਆ ਗਿਆ ਹੈ ਕਿ ਕਿਹੜੇ ਲੋਕ ਜਿਹੜੇ ਆ ਉਹ ਉਮੀਦਵਾਰ ਹੋਣਗੇ। ਬੀਤੀ ਕੱਲ ਭਾਰਤੀ ਜਨਤਾ ਪਾਰਟੀ ਦੀ ਇੱਕ ਅਹਿਮ ਮੀਟਿੰਗ ਲੁਧਿਆਣਾ 'ਚ ਹੋਈ, ਜਿਹਦੇ ਵਿੱਚ ਪੰਜਾਬ ਭਾਜਪਾ ਦੇ ਇੰਚਾਰਜ ਤੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਹੁਣੀ ਸ਼ਾਮਲ ਹੋਏ। ਵਿਜੇ ਰੂਪਾਨੀ ਨੇ ਬੰਦ ਕਮਰਾ ਇੱਕ ਮੀਟਿੰਗ ਭਾਜਪਾ ਵਰਕਰਾਂ ਦੇ ਨਾਲ ਕੀਤੀ। ਭਾਜਪਾ ਵਰਕਰ ਉੱਥੇ ਮੌਜੂਦ ਸੀ, ਉਹਦੇ ਵਿੱਚ ਜ਼ਿਲ੍ਹਾ ਅਹੁਦੇਦਾਰ ਤੇ ਭਾਜਪਾ ਦੇ ਵਰਕਰ ਸ਼ਾਮਲ ਸੀ। ਭਾਜਪਾ ਕਾਰਕੁਨਾਂ ਦੇ ਨਾਲ ਇਹ ਬੰਦ ਕਮਰਾ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਕੀ ਹੋਇਆ, ਇਹਦੀ ਜਾਣਕਾਰੀ ਅਧਿਕਾਰਤ ਤੌਰ ਤੇ ਬਾਹਰ ਆ ਕੇ ਨਹੀਂ ਦਿੱਤੀ ਗਈ, ਪਰ ਸੂਤਰ ਦੱਸਦੇ ਆ, ਭਰੋਸੇਯੋਗ ਸੂਤਰ ਕਹਿੰਦੇ ਆ ਕਿ ਭਾਰਤੀ ਜਨਤਾ ਪਾਰਟੀ ਨੇ ਨਾਂ ਫਾਈਨਲ ਕਰ ਲਿਆ ਹੈ। ਜਾਣਕਾਰੀ ਜੋ ਆ ਰਹੀ ਹੈ ਉਹਦੇ ਮੁਤਾਬਕ, ਹਾਲਾਂਕਿ ਲੁਧਿਆਣਾ ਪੱਛਮੀ ਦੇ ਉਪ ਚੋਣਾਂ ਨਾਲ ਸੰਭਾਵਿਤ ਉਮੀਦਵਾਰਾਂ ਦੇ ਨਾਵਾਂ ਦੇ ਉੱਤੇ ਵੀ ਭਾਜਪਾ ਹਾਈਕਮਾਨ ਨੇ ਮੰਥਨ ਕੀਤਾ ਹੈ ਅਤੇ ਇਹਨਾਂ ਨਾਵਾਂ ਦੀ ਇੱਕ ਰਿਪੋਰਟ ਦਿੱਲੀ ਹਾਈਕਮਾਨ ਨੂੰ ਭੇਜੀ ਗਈ ਹੈ, ਜਿੱਥੋਂ ਉਮੀਦਵਾਰ ਐਲਾਨਿਆ ਜਾਵੇਗਾ। ਸੂਤਰਾਂ ਦੇ ਮੁਤਾਬਕ ਹਾਈਕਮਾਨ ਨੂੰ ਭੇਜੀ ਗਈ ਸੂਚੀ ਦੇ ਵਿੱਚ ਹੁਣ ਤੱਕ ਤਿੰਨ ਨਾਂ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਜੀਵਨ ਗੁਪਤਾ, ਅਸ਼ੋਕ ਮਿੱਤਲ ਅਤੇ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਦੇ ਨਾਂ ਸ਼ਾਮਲ ਨੇ। ਰੂਪਾਨੀ ਨੇ ਮੀਟਿੰਗ ਤੋਂ ਬਾਅਦ ਜਿਹੜੀ ਆ ਉਹ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ। ਭਾਜਪਾ ਵੱਲੋਂ ਦੇਸ਼ ਦੇਰ ਸ਼ਾਮ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ, ਜਿਸ 'ਚ ਇਸ ਚੀਜ਼ ਦਾ ਕੋਈ ਜ਼ਿਕਰ ਨਹੀਂ ਸੀ। ਬੈਠਕ ਦੇ ਵਿੱਚ ਵਿਜੇ ਸਾਂਪਲਾ, ਸਾਬਕਾ ਕੇਂਦਰੀ ਰਾਜ ਮੰਤਰੀ ਅਵਿਨਾਸ਼ ਰਾਏ ਖੰਨਾ, ਜਿਹੜੇ ਕਿ ਲੁਧਿਆਣਾ ਦੇ ਚੋਣਾਂ ਦੇ ਇੰਚਾਰਜ ਨੇ ਉਹ, ਤੇ ਪੰਜਾਬ ਦੇ ਸਹਿ ਇੰਚਾਰਜ ਡਾਕਟਰ ਸਰਦਾਰ ਨਰਿੰਦਰ ਸਿੰਘ ਰੈਣਾ ਆਦਿ ਮੌਜੂਦ ਸੀ। ਚੁੱਪ ਚਪੀਤੇ ਮੀਟਿੰਗ ਕੀਤੀ ਗਈ। ਮੀਟਿੰਗ ਦਾ ਕੰਟੈਂਟ ਬਾਹਰ ਆਉਣ ਨਹੀਂ ਦਿੱਤਾ ਗਿਆ, ਕੀ ਮਸਲੇ ਰਹੇ ਇਹ ਬਾਹਰ ਨਹੀਂ ਆਉਣ ਦਿੱਤੇ ਗਏ। ਹਾਲਾਂਕਿ ਖਬਰਾਂ ਕਿੱਥੇ ਲੁਕੀਆਂ ਰਹਿੰਦੀਆਂ ਨੇ, ਉਹ ਆਖਰਕਾਰ ਬਾਹਰ ਆਈ ਜਾਂਦੀਆਂ ਨੇ। ਭਾਰਤੀ ਜਨਤਾ ਪਾਰਟੀ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਸ ਹਲਕੇ ਤੋਂ ਲੀਡ ਕਰ ਰਹੀ ਸੀ, ਉਸਨੇ ਲੁਧਿਆਣਾ ਪੱਛਮੀ ਤੋਂ ਉਹਨੂੰ ਲੀਡ ਮਿਲੀ ਸੀ। ਬੇਸ਼ੱਕ ਰਵਨੀਤ ਬਿੱਟੂ ਚੋਣਾਂ ਹਾਰ ਗਏ, ਪਰ ਉਹਨਾਂ ਨੂੰ ਲੀਡ ਜਿਹੜੀ ਹੈ ਉਹ ਮਿਲੀ ਸੀ।
ਇਸ ਕਰਕੇ ਭਾਰਤੀ ਜਨਤਾ ਪਾਰਟੀ ਇੱਥੇ ਫੂਕ ਫੂਕ ਕੇ ਕਦਮ ਰੱਖਣਾ ਚਾਹੁੰਦੀ ਹੈ। ਜਾਣਕਾਰੀ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਕਿਸੇ ਵਰਕਰ ਨੂੰ ਟਿਕਟ ਦੇਣਾ ਚਾਹੁੰਦੀ ਹੈ, ਜਿਸ ਕਰਕੇ ਮੈਨੂੰ ਲੱਗਦਾ ਹੈ ਕਿ ਸੇਖੋਂ ਹੋਰਾਂ ਦਾ ਪੱਤਾ ਸ਼ਾਇਦ ਕੱਟਿਆ ਜਾਵੇ, ਕਿਉਂਕਿ ਜਦੋਂ ਮੌਕਾ ਆਇਆ ਰਵਨੀਤ ਬਿੱਟੂ ਨੂੰ ਕਾਂਗਰਸ ਚੋਂ ਲਿਆ ਕੇ ਟਿਕਟ ਦਿੱਤੀ ਗਈ ਤੇ ਰਵਨੀਤ ਬਿੱਟੂ ਹਾਰ ਗਏ। ਉਸ ਵੇਲੇ ਕਾਂਗਰਸ ਦੇ ਅੰਦਰ, ਮਾਫ ਕਰਨਾ, ਭਾਜਪਾ ਦੇ ਅੰਦਰ ਅੰਦਰੂਨੀ ਕਲੇਸ਼ ਸਿਖਰ ਤੇ ਸੀ, ਗੁੱਟਬੰਦੀ ਸਿਖਰ ਤੇ ਚੱਲ ਗਈ, ਬਿੱਟੂ ਵਾਲਾ ਧੜਾ ਆ ਗਿਆ, ਟਕਸਾਲੀ ਵਰਕਰ ਭਾਜਪਾ ਦੇ ਨਿਰਾਸ਼ ਹੋ ਗਏ, ਖੂੰਜੇ ਲੈਣ ਲੱਗ ਗਏ ਤੇ ਉਹਨਾਂ ਨੇ ਬਹੁਤਾ ਦਿਲਚਸਪੀ ਨਹੀਂ ਦਿਖਾਈ, ਉੱਤੋਂ ਉੱਤੋਂ ਚੱਲਦੇ ਰਹੇ ਨਾਲ, ਅੰਦਰ ਖਾਤੇ ਉਹਨਾਂ ਨੇ ਕੋਈ ਵੱਡਾ ਹੰਭਲਾ ਨਹੀਂ ਮਾਰਿਆ। ਇਸ ਕਲਾ ਤੋਂ ਡਰਦਿਆਂ ਹੋਇਆਂ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਕਿ ਕਿਸੇ ਵਰਕਰ ਨੂੰ ਟਿਕਟ ਦਿੱਤੀ ਜਾਵੇ। ਹੁਣ ਦੇਖਦੇ ਹਾਂ ਕਿ ਸਮਾਂ ਅੱਗੇ ਜਾ ਕੇ ਕਿਵੇਂ ਦਾ ਰਹਿੰਦਾ ਹੈ।